ਗੁਰਦਾਸਪੁਰ ਦੇ ਕਸਬਾ ਦੀਨਾਨਗਰ ਨੇੜੇ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਮਕੋੜਾ ਪੱਤਣ ਦਾ ਆਰਜ਼ੀ ਲੱਕੜ ਦਾ ਪੁਲ ਹਟਾ ਲਿਆ ਗਿਆ, ਜਿਸ ਕਾਰਨ ਦਰਿਆ ਦੇ ਪਾਰ ਬਸੇ ਸੱਤ ਪਿੰਡਾਂ ਦਾ ਸੰਪਰਕ ਗੁਰਦਾਸਪੁਰ ਜ਼ਿਲ੍ਹੇ ਨਾਲ ਟੁੱਟ ਗਿਆ। ਲੋਕਾਂ ਦਾ ਆਰ-ਪਾਰ ਜਾਣ ਲਈ ਇੱਕੋ ਸਹਾਰਾ ਕਿਸ਼ਤੀ ਹੈ, ਜਦ ਕਿ ਪਾਣੀ ਦਾ ਪੱਧਰ ਵਧਣ ਕਾਰਨ ਉਹ ਵੀ ਚੁੱਕ ਲਈ ਜਾਂਦੀ ਹੈ, ਜਿਸ ਕਾਰਨ ਪਿੰਡਾਂ ਦੇ ਲੋਕਾਂ ਨੂੰ ਐਮਰਜੈਂਸੀ ਇਲਾਜ ਵੀ ਨਹੀਂ ਮਿਲ ਪਾਉਂਦਾ। ਪ੍ਰਸ਼ਾਸਨ ਨੂੰ ਸੂਚਨਾ ਮਿਲੀ ਸੀ ਕਿ ਰਾਵੀ ਦਰਿਆ ਦੇ ਪਾਰ ਵਸੇ ਸੱਤ ਪਿੰਡਾਂ ਵਿੱਚ ਨੌ ਗਰਭਵਤੀ ਔਰਤਾਂ ਹਨ, ਤਾਂ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਜਸਵਿੰਦਰ ਸਿੰਘ ਦੀ ਅਗਵਾਈ ਹੇਠ ਇੱਕ ਮੈਡੀਕਲ ਟੀਮ ਰਾਹੀਂ ਦਰਿਆ ਦੇ ਪਾਰ ਵਸੇ ਸੱਤ ਪਿੰਡਾਂ ਵਿੱਚ ਭੇਜੀ ਗਈ।
ਦਰਿਆ ਤੋਂ ਪਾਰ ਜਿਹੜੇ ਸੱਤ ਪਿੰਡ ਪੈਂਦੇ ਆ ਸਾਡੇ, ਜਿਹਦੀ ਟੋਟਲ ਪਾਪੂਲੇਸ਼ਨ ਕੋਈ 1400 ਦੇ ਨੇੜੇ ਤੇੜੇ ਹੈਗੀ ਆ, ਉੱਥੇ ਸਾਡੀ ਦੋ ਆਸ਼ਾ ਵਰਕਰਾਂ ਕੰਮ ਕਰਦੀਆਂ ਨੇ ਤੇ ਜਦ ਕਿ ਤੁਹਾਡੇ 1000 ਦੇ ਪਾਪੂਲੇਸ਼ਨ ਦੇ ਪਿੱਛੇ ਇੱਕ ਆਸ਼ਾ ਵਰਕਰ ਹੁੰਦੀ ਹੈ। ਤੇ ਉੱਥੇ ਸਾਡਾ ਇੱਕ ਸਬ ਸੈਂਟਰ ਹੈ ਜਿੱਥੇ CHO, ANM ਤੇ ਸਾਡੀਆਂ ਆਸ਼ਾ ਵਰਕਰਾਂ ਕੰਮ ਕਰਦੀਆਂ ਨੇ। ਤੇ ਜਿਹੜੀਆਂ ਉੱਥੇ 9 ਦੇ ਤਕਰੀਬਨ ਜਿਹੜੀ ਪ੍ਰੈਗਨੈਂਟ ਮਦਰਸ ਹੈਗੀਆਂ ਨੇ, ਜਿਨ੍ਹਾਂ 'ਚ ਦੋ ਦੀ ਡਿਲੀਵਰੀ ਜਿਹੜੀ ਡਿਊ ਅਗਸਤ ਦੇ ਵਿੱਚ ਹੈ ਤੇ ਉਹਨਾਂ ਨੂੰ ਅਸੀਂ ਸਾਰਿਆਂ ਨਾਲ ਸਾਡੀ ਗੱਲ ਹੋ ਗਈ ਆ, ਸਾਰੇ ਠੀਕ ਨੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਦੋ ਜਿਹੜੀ ਸਾਡੇ ਮਦਰਸ ਦੀ ਡਿਲੀਵਰੀ ਅਗਲੇ ਮਹੀਨੇ ਡਿਊ ਹੈਗੀ ਆ, ਉਹਨਾਂ ਨੂੰ ਅਸੀਂ ਮੋਟੀਵੇਟ ਕੀਤਾ ਵੀ ਤੁਸੀਂ ਆਪਾਂ ਕਿਉਂਕਿ ਸਮਾਂ ਨੇੜੇ ਹੈ ਸ਼ਿਫਟ ਕਰਨ ਲਈ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ। ਉਹਨਾਂ ਨੇ ਸਾਡੇ ਨਾਲ ਮਤਲਬ ਉਸ ਚੀਜ਼ ਨੂੰ ਸਮਝਦੇ ਹੋਏ, ਇਸ ਚੀਜ਼ ਨੂੰ ਵੀ ਕੱਲ੍ਹ ਨੂੰ ਕੋਈ ਜ਼ਿਆਦਾ ਪ੍ਰੋਬਲਮ ਨਾ ਆ ਜਾਏ, ਉਹਨਾਂ ਨੇ ਆਪਣੀ ਇੱਛਾ ਨਾਲ ਵੀ ਜਿਹੜੀ ਇੱਕ ਪਠਾਨਕੋਟ ਉਹਨਾਂ ਰਿਸ਼ਤੇਦਾਰੀ ਹੈ ਕੋਈ, ਉੱਥੇ ਸ਼ਿਫਟ ਹੋਣ ਲਈ ਉਹਨੇ ਹਾਮੀ ਭਰੀ ਆ। ਇੱਕ ਦੋ ਦਿਨਾਂ 'ਚ ਉਹ ਸ਼ਿਫਟ ਹੋ ਜਾਣਗੇ। ਤੇ ਦੂਸਰੀ ਜਿਹੜੀ ਮਦਰ ਹੈਗੀ ਆ, ਉਹ ਵੀ ਆਪਣੇ ਰਿਸ਼ਤੇਦਾਰੀ ਦੇ ਵਿੱਚ ਉਹ ਵੀ ਕਹਿੰਦੇ ਅਸੀਂ ਸ਼ਿਫਟ ਹੋ ਜਾਵਾਂਗੇ। ਉਹਦੀ ਹਜੇ ਦੂਰ ਹੈਗੀ ਹੈ, ਜਿਹੜੀ ਐਕਸਪੈਕਟਡ ਡੇਟ ਆਫ ਡਿਲੀਵਰੀ ਉਹ 24/8 ਹੈਗੀ ਆ। ਤੇ ਦੂਸਰੀ ਜਿਹੜੀ ਮਦਰ ਪਠਾਨਕੋਟ ਸ਼ਿਫਟ ਹੋਣੀ ਆ, ਉਹ 8/8 ਹੈਗੀ ਆ। ਉਹ ਪਹਿਲਾਂ ਹੋਣੀ ਆ ਤੇ ਉਹਨਾਂ ਨੇ ਜਲਦੀ ਉਹ ਸ਼ਿਫਟ ਹੋ ਜਾਣਗੇ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਸਾਡੇ ਕੋਲ ਬਾਕੀ ਅਰੇਂਜਮੈਂਟ ਦੀ ਗੱਲ ਕਰੀਏ, ਦੋ ਫਰੀਜ਼ ਹੈਗੀਆਂ ਨੇ ਉੱਥੇ ਜਿਹੜੀਆਂ ਕਿ ਵਰਕਿੰਗ ਕੰਡੀਸ਼ਨਸ ਨੇ। ਜਦੋਂ ਵੀ ਕੋਈ ਇਦਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹ ਮਤਲਬ ਉਹਦੀ ਹੈਲਪ ਸਾਰਿਆਂ ਨੂੰ ਮਿਲਦੀ ਹੈਗੀ ਆ ਪੋਪੂਲੇਸ਼ਨ ਨੂੰ। ਤੇ ਇਸ ਤੋਂ ਇਲਾਵਾ ਜਿੱਥੋਂ ਹੈਲਥ ਸਰਵਿਸਿਜ਼ ਦਾ ਸਵਾਲ ਹੈ, ਉਹਦੇ ਵਿੱਚ ਸਾਡੇ ਕੋਲੇ 108 ਐਂਬੂਲੈਂਸ ਸਾਡੀ ਅਵੇਲੇਬਲ ਹੁੰਦੀ ਆ, ਜਿਹੜੀ ਕਿ ਉਹ ਆਪਣੇ ਬਾਰਡਰ ਏਰੀਆ 'ਚ ਹੀ ਖੜ੍ਹਦੀ ਹੈ। ਤੇ ਉਸ ਦੇ ਨਾਲ ਨਾਲ ਸਾਡੇ ਕੋਲੇ ਜਿਹੜੀ ਹੈ ਪਹਿਲਾਂ ਵੀ ਦੋ RBKC ਦੀਆਂ ਗੱਡੀਆਂ ਨੇ, ਜਿਹੜੀਆਂ ਕਿ ਅਸੀਂ ਕਿਸੇ ਵੇਲੇ ਕਿਸੇ ਨੂੰ ਸ਼ਿਫਟ ਕਰਨ ਲਈ ਯੂਜ਼ ਕਰ ਸਕਦੇ ਹਾਂ। ਤੇ ਉਸ ਤੋਂ ਇਲਾਵਾ ਵੀ ਸਾਡੇ ਕੋਲੇ ਅਸੀਂ ਜਿਹੜੀ ਸਰਬੱਤ ਦਾ ਭਲਾ ਆਰਗੇਨਾਈਜੇਸ਼ਨ ਆ, ਉਹਨਾਂ ਨੇ ਵੀ ਦੋ ਐਂਬੂਲੈਂਸ ਸਾਡੇ ਲਈ ਸਾਡੀ ਡਿਸਪੋਜ਼ਲ ਤੇ ਰੱਖੀਆਂ ਹੋਈਆਂ ਨੇ। ਜਦੋਂ ਵੀ ਕੋਈ ਜ਼ਰੂਰਤ ਪਏਗੀ ਤਾਂ ਉਹਦੇ ਲਈ ਉਹ ਯੂਜ਼ ਕੀਤੀਆਂ ਜਾਣਗੀਆਂ।
ਐਮਰਜੈਂਸੀ ਹਾਲਾਤਾਂ ਵਾਸਤੇ ਸਰ ਕੋਈ ਐਮਰਜੈਂਸੀ ਹਾਲਾਤਾਂ ਵਰਤਣ ਵਾਸਤੇ ਕੋਈ ਸਰ ਕੋਈ ਚੀਜ਼?
ਰਾਤ ਨੂੰ ਜੇ ਕੋਈ
ਐਮਰਜੈਂਸੀ ਲਈ ਸਾਡੇ ਕੋਲ ਇੱਥੇ ਰੰਗਲਾ ਹੈਗਾ ਤੇ ਨਾਲ ਹੀ ਸਾਡੇ ਬਹਿਰਾਮਪੁਰ ਹੈਗਾ, ਉੱਥੇ ਐਮਰਜੈਂਸੀ ਸੇਵਾਵਾਂ ਉਪਲਬਧ ਨੇ, ਸਾਡੇ ਡਾਕਟਰ ਅਵੇਲੇਬਲ ਨੇ। ਅਗਰ ਕੋਈ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਉੱਥੇ ਇਹਨਾਂ ਨੂੰ ਡੀਲ ਕਰ ਸਕਦੇ ਹਾਂ। ਜਿੱਦਾਂ ਕੋਈ ਮਤਲਬ ਤੁਹਾਡੇ ਫਲੱਡਸ ਦੇ ਦੌਰਾਨ ਜ਼ਿਆਦਾ ਬਿਮਾਰੀਆਂ ਫੈਲਣ ਦਾ ਖਤਰਾ ਹੁੰਦਾ ਜਾਂ ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ, ਕੋਈ ਮੱਛਰ ਮੱਖੀਆਂ ਦਾ ਹੁੰਦਾ, ਉਹਦੇ ਲਈ ਸਾਡੇ ਕੋਲ ਉੱਥੇ ਪ੍ਰਬੰਧ ਹੈਗਾ। ਸਾਡੇ ਕੋਲ ਮੈਡੀਕਲ ਅਫਸਰ ਹੈਗੇ ਨੇ, ਸਾਡੇ ਕੋਲ ਫੀਲਡ ਸਟਾਫ ਹੈਗਾ, ANMs ਹੈਗੇ ਨੇ, ਜਿਹੜੇ ਕਿ ਪਿੰਡਾਂ 'ਚ ਜਾ ਕੇ।
ਅਗਰ ਹਾਲਾਤ ਆ ਜਾਏ ਬਾੜ੍ਹ ਵਰਗੀ, ਫਿਰ ਐਮਰਜੈਂਸੀ ਹਾਲਾਤ ਨਜਿੱਠਣ ਵਾਸਤੇ ਉਹਨਾਂ ਪਿੰਡਾਂ ਦਾ ਕਿੱਦਾਂ ਸਰ ਉਪਚਾਰ ਕੀਤਾ ਜਾਂਦਾ?
ਉਹਨਾਂ ਦੇ ਬਚਾਅ, ਸਾਡੇ ਕੋਲ ਐਂਬੂਲੈਂਸ ਹੈਗੀਆਂ ਨੇ ਸਾਡੇ ਕੋਲ ਉੱਥੇ।
ਉਹਦੇ ਜਾਣ ਦਾ ਸਾਧਨ ਹੀ ਨਹੀਂ ਸ਼ਾਇਦ ਕਿਸ਼ਤੀ ਦੀ ਸਰ।
ਦੌਰਾਨ
ਮੇਨ ਦਿੱਕਤ ਇਹ ਹੁੰਦੀ ਆ ਕਿ ਜਦੋਂ ਰਾਤ ਨੂੰ ਪਾਣੀ ਦਾ ਪੱਧਰ ਵੱਧ ਜਾਂਦਾ ਵਾ, ਰਾਤ ਦੇ ਸਮੇਂ ਫਿਰ ਕਿਸ਼ਤੀ ਵੀ ਨਹੀਂ ਚੱਲ ਪਾਉਂਦੀ, ਉਹਦੇ ਵਾਸਤੇ ਕੀ ਹੈ?
ਸਰ, ਉੱਥੇ ਸਾਡਾ ਸਟਾਫ ਹੈਗਾ। ਜੇ ਉੱਥੇ ਇੱਧਰੋਂ ਸਾਡਾ ਕਨੈਕਸ਼ਨ ਵੀ ਕੱਟ ਜਾਂਦਾ ਇੱਕ ਦੋ ਦਿਨਾਂ ਤੱਕ, ਤਾਂ ਇੰਨਾ ਤਾਂ ਹੈ ਨਹੀਂ ਵੀ ਪ੍ਰਬੰਧ ਨਹੀਂ ਹੋਏਗਾ ਉਹਨਾਂ ਨੂੰ ਇੱਧਰ ਲਿਆਉਣ ਦਾ। ਉਹ ਤਾਂ ਹੋਏਗਾ ਹੀ, ਕਿਉਂਕਿ ਐਡਮਿਨਿਸਟ੍ਰੇਸ਼ਨ ਹੋਰ ਵੀ ਪ੍ਰਬੰਧ ਕਰੇਗੀ ਇੱਧਰ ਲਿਆਉਣ ਲਈ। ਇਨ ਦਾ ਮੀਨ ਟਾਈਮ ਸਾਡਾ ਉੱਥੇ ਸਟਾਫ ਹੈਗਾ, ਆਸ਼ਾ ਵਰਕਰਾਂ ਨੇ, ਸਾਡੀ ANM ਹੈ, ਸਾਡੀ CHO ਹੈ, ਸਾਡਾ ਸਬ ਸੈਂਟਰ ਹੈ ਉੱਥੇ, ਉੱਥੇ ਪੂਰਾ ਪ੍ਰਬੰਧ ਹੈ।
ਉਹ ਤਾਂ ਡੇ ਟਾਈਮ ਆ ਸਰ ਨਾ?
ਹਾਂਜੀ।
ਡੇ ਟਾਈਮ ਆ।
ਨਹੀਂ, ਉਹ ਉੱਥੇ 24 ਘੰਟੇ ਉਹ ਪ੍ਰਬੰਧ ਹੈਗਾ ਉਹਦਾ। ਉੱਥੇ ਸਾਡੇ ਕੋਲ ਦਵਾਈਆਂ ਉਪਲਬਧ ਨੇ, ਸਾਡੇ ਕੋਲ ORS ਦੀ ਲੋੜ ਪੈਂਦੀ ਹੈ ਜਦੋਂ ਵੀ ਕੋਈ ਇਦਾਂ ਦੀ ਕੋਈ ਮਤਲਬ ਡਿਜ਼ੀਜ਼ ਫੈਲਦੀਆਂ ਨੇ ਤੇ ਉਹ ਮੱਛਰ ਮੱਖੀਆਂ ਲਈ ਸਾਡੇ ਕੋਲ ਬਾਕੀ ਦੇ ਵੀ ਜਿਹੜੀ ਪ੍ਰਬੰਧ ਹੈਗੇ ਨੇ। ਜੇ ਕੋਈ ਮਲੇਰੀਆ ਹੋ ਜਾਏ ਤਾਂ ਉਹਦੀਆਂ ਐਂਟੀਬਾਇਓਟਿਕਸ ਨੇ ਜਾਂ ਹੋਰ ਪੈਰਾਸੀਟਾਮੋਲ ਦੀਆਂ ਗੋਲੀਆਂ ਨੇ ਜਾਂ ਇੰਜੈਕਟੇਬਲ ਨੇ, ਉਹ ਸਾਡੇ ਕੋਲ ਉੱਥੇ ਸਬ ਸੈਂਟਰ ਤੇ ਅਵੇਲੇਬਲ ਨੇ। ਜੇ ਕੋਈ ਸਾਨੂੰ ਜ਼ਰੂਰਤ ਪਏਗੀ ਤਾਂ ਅਸੀਂ ਉੱਥੇ ਵੀ ਪ੍ਰਬੰਧ, ਅਸੀਂ ਉਹਨਾਂ ਦਾ ਇਲਾਜ ਕਰ ਸਕਦੇ ਹਾਂ।
ਹੁਣ ਸਰ ਕੈਂਪ ਵਗੈਰਾ ਲਗਾਏ ਜਾ ਰਹੇ ਕੈਂਪ?
ਹਾਂਜੀ, ਅੱਜ ਅਸੀਂ ਸਪੈਸ਼ਲੀ ਉਹਨਾਂ ਦੇ ਲਈ ਜਿਹੜੀ ਪ੍ਰੈਗਨੈਂਟ ਮਦਰਸ ਲਈ ਤੇ ਜਨਰਲ ਪੋਪੂਲੇਸ਼ਨ ਲਈ ਅਸੀਂ ਉੱਥੇ ਕੈਂਪ ਲਵਾਇਆ ਹੋਇਆ। SMO ਸਾਹਿਬ ਸਾਡੇ ਜਿਹੜੇ ਬਹਿਰਾਮਪੁਰ ਵਾਲੇ ਨੇ, ਉਹਨਾਂ ਨੇ ਅਰੇਂਜ ਕੀਤਾ ਹੋਇਆ, ਮੈਡੀਕਲ ਅਫਸਰ ਨੂੰ ਉੱਥੇ ਭੇਜਿਆ ਹੈਗਾ ਤੇ ਜਿਸ ਤਰ੍ਹਾਂ ਦੀ ਵੀ ਕੋਈ ਬਿਮਾਰੀਆਂ ਹੋਣਗੀਆਂ, ਉਹੋ ਜਿਹੀ ਉਹਨਾਂ ਨੂੰ ਸਲਾਹ ਦਿੱਤੀ ਜਾਏਗੀ, ਦਵਾਈਆਂ ਦਿੱਤੀਆਂ ਜਾਣਗੀਆਂ। ਅਗਰ ਕੋਈ ਜ਼ਿਆਦਾ ਵੀ ਜ਼ਰੂਰਤ ਪਈ ਨਾ, ਅਸੀਂ ਪੂਰੇ ਸਟੈਂਡ ਬਾਈ ਹਾਂ ਤੇ ਸਾਨੂੰ ਕੋਈ ਉਹ ਨਹੀਂ ਵੀ ਸਾਨੂੰ ਟਰਾਂਸਪੋਰਟ ਵੀ ਕਰਨਾ ਪਿਆ ਤਾਂ ਅਸੀਂ ਕਰ ਲਵਾਂਗੇ।
ਫਿਲਹਾਲ ਦੋ ਲੇਡੀਜ਼ ਨੂੰ ਸ਼ਿਫਟ ਕੀਤਾ ਜਾ ਰਿਹਾ?
ਹਾਂਜੀ, ਫਿਲਹਾਲ ਕਿਉਂਕਿ ਉਹਨਾਂ ਦੀ ਡਿਲੀਵਰੀ ਨੇੜੇ ਹੈਗੀ ਆ, ਦੂਜਿਆਂ ਨੂੰ ਤਾਂ ਹਜੇ 2 ਮਹੀਨੇ ਤੋਂ ਬਾਅਦ ਚ ਡਿਲੀਵਰੀ ਹੋਣੀ ਆ। ਹਜੇ ਫਿਲਹਾਲ ਇੰਨਾ ਮੇਰਾ ਖਿਆਲ ਥੋੜੀ ਜਲਦਬਾਜ਼ੀ ਹੋਊਗੀ ਉਹਨਾਂ ਨੂੰ ਸ਼ਿਫਟ ਕਰਨਾ।
प्रॉपर्टी बेचने और खरीदने के लिए संपर्क करें फेयर डील प्रॉपर्टीज।